ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ ਸਾਰੇ ਕਿਵੇਂ, ਠੀਕ ਹੋ? ਚਲੋ ਵੀ ਸਾਰੇ ਚੜ੍ਹਦੀ ਕਲਾ ਵਿੱਚ ਚਾਹੀਦੇ ਆ। ਤੇ ਅੱਜ ਫੇਰ ਮਿਲਦੇ ਆ ਆਪਾਂ ਇੱਕ ਛੋਟੀ ਜੀ ਵੀਡੀਓ ਦੇ ਨਾਲ, ਜੋ ਕਿ ਆਪਣੀਆਂ ਭੈਣਾਂ ਲਈ ਆ, ਬਿਊਟੀ ਨਾਲ ਰਿਲੇਟਡ ਤੇ ਬਹੁਤ ਹੀ ਕਮਾਲ ਦੀ ਆ। ਤੇ ਅੱਜ ਵਾਲੀ ਵੀਡੀਓ ਜਿਹੜੀ ਉਹ ਹੈਗੀ ਆ ਵੀ ਜਿਹੜੀ Dead skin ਆਪਣੇ ਫੇਸ ਤੇ ਕਈਆਂ ਦੇ ਬਹੁਤ ਜ਼ਿਆਦਾ ਹੁੰਦੀ ਆ ਤੇ ਉਹਨੂੰ ਆਪਾਂ ਕਿਵੇਂ ਰਿਮੂਵ ਕਰ ਸਕਦੇ ਆ। ਛੋਟੀ ਜਿਹੀ ਚੀਜ਼ ਆ, ਆਪਣੀ ਰਸੋਈ 'ਚ ਪਈਆਂ ਉਹ ਇੱਕ ਤੋਂ ਦੋ ਚੀਜ਼ਾਂ ਜਿਨ੍ਹਾਂ ਨਾਲ ਆਪਾਂ ਕੀ ਆਪਣੇ ਫੇਸ ਤੇ ਸਕਰਬ ਕਰਨਾ। ਸਿਰਫ ਉਹਨੂੰ ਤੁਸੀਂ ਡੇਲੀ ਕਰਨਾ, ਇੱਕ ਹਫਤਾ ਲਗਾਤਾਰ ਕਰਨਾ, ਫਿਰ ਤੁਸੀਂ ਇੱਕ ਇੱਕ ਦਿਨ ਛੱਡ ਕੇ ਕਰਨਾ, ਠੀਕ ਆ? ਆਪਾਂ ਪਹਿਲਾਂ ਹੀ ਦੱਸ ਦਿੰਦੇ ਵੀਡੀਓ 'ਚ, ਇੱਕ ਹਫਤਾ ਉਸ ਸਕਰਬ ਨੂੰ ਤੁਸੀਂ ਡੇਲੀ ਰੂਟੀਨ 'ਚ ਕਰਨਾ, ਉਸ ਤੋਂ ਬਾਅਦ ਤੁਸੀਂ ਇੱਕ ਇੱਕ ਦਿਨ ਛੱਡ ਕੇ ਕਰਨਾ ਇੱਕ ਹਫਤਾ, ਫਿਰ ਤੁਸੀਂ ਦੋ ਦੋ ਦਿਨ ਛੱਡ ਕੇ ਕਰਨਾ। ਇਸ ਤਰ੍ਹਾਂ ਤੁਸੀਂ ਮਹੀਨਾ ਐਵੇਂ ਕਰਦੇ ਰਹਿਣਾ, ਫਿਰ ਤੁਸੀਂ ਤਿੰਨ ਚਾਰ ਦਿਨਾਂ ਬਾਅਦ ਕਰ ਸਕਦੇ ਹੋ, ਠੀਕ ਆ? ਜਦੋਂ ਤੁਹਾਨੂੰ ਲੱਗੇ ਵੀ ਤੁਹਾਡੇ ਫੇਸ ਦਾ ਜਿਹੜਾ ਕੀ ਆ ਹੁਣ ਪੂਰਾ ਫਰਕ ਪੈ ਗਿਆ, ਤੁਹਾਨੂੰ Result ਆ ਜਿਹੜਾ ਮਿਲ ਗਿਆ, ਫਿਰ ਤੁਸੀਂ ਤਿੰਨ ਚਾਰ ਦਿਨ ਛੱਡ ਕੇ ਕਰ ਸਕਦੇ ਹੋ ਤੇ Result ਆ ਤੁਹਾਨੂੰ ਇੱਕ ਹਫਤੇ ਬਾਅਦ ਜਿਹੜਾ ਕੀ ਮਿਲ ਜਾਊਗਾ। ਤੇ ਜ਼ਿਆਦਾ ਆਪਾਂ ਕੋਈ ਸਮਾਨ ਇਕੱਠਾ ਨਹੀਂ ਕਰਨਾ, ਸਿਰਫ ਆਪਣੇ ਘਰੇ ਹੀ ਪਿਆ ਹੋਊਗਾ, ਆਪਣੀ ਕਿਚਨ 'ਚ ਪਿਆ ਹੋਊ ਕੁਛ ਸਮਾਨ, ਤਕਰੀਬਨ ਸਾਰੀਆਂ ਭੈਣਾਂ ਕੋਲੇ ਹੋਊਗਾ ਹੀ, ਜੇ ਨਾ ਵੀ ਹੋਇਆ ਤਾਂ ਲੈ ਆਇਓ, ਠੀਕ ਆ? ਉਹਦੇ ਵਾਸਤੇ ਸਭ ਤੋਂ ਪਹਿਲਾਂ ਕੀ ਚਾਹੀਦਾ, ਇੱਕ ਖਾਲੀ ਬਾਊਲ ਜਿਹੜਾ ਆਪਣੇ ਕੋਲ ਤਾਂ ਹੁੰਦਾ ਉਹੀ ਆ, ਠੀਕ ਆ? ਦੂਸਰੇ ਨੰਬਰ ਤੇ ਚਾਹੀਦਾ ਆਪਾਂ ਨੂੰ ਚੌਲਾਂ ਦਾ ਆਟਾ, ਠੀਕ ਆ? ਮੇਰਾ ਤਾਂ ਦੇਖੋ ਬਣਾ ਕੇ ਰੱਖਿਆ ਹੋਇਆ, ਘਰੇ ਹੀ ਪੀਸਿਆ ਹੋਇਆ। ਤੁਸੀਂ ਮਤਲਬ ਕਿ ਇਹਨੂੰ ਬਾਜ਼ਾਰ ਤੋਂ ਵੀ ਖਰੀਦ ਸਕਦੇ ਹੋ, ਘਰੇ ਵੀ ਪੀਸ ਸਕਦੇ ਹੋ। ਨਾਰਮਲ ਚੌਲ ਜਿਹੜੇ ਆਪਣੀ ਰਸੋਈ 'ਚ ਪਏ ਹੁੰਦੇ ਉਹਨਾਂ ਨੂੰ ਘਰੇ ਮਿਕਸੀ 'ਚ ਪੀਸ ਲਓ, ਵਧੀਆ ਬਣ ਜਾਂਦਾ ਇਹ। ਆਹ ਦੇਖੋ, ਫਿਰ ਇਹਨੂੰ ਬਰੀਕ ਬਰੀਕ ਛਾਣ ਲਓ ਤੇ ਆਪਣੇ ਸਕਰਬ ਦੀ ਤਰ੍ਹਾਂ ਬਣ ਜਾਂਦਾ, ਠੀਕ ਆ? ਥੋੜ੍ਹਾ ਜਿਹਾ ਤਾਂ ਆਪਾਂ ਇਹ ਲੈਣਾ, ਆਪਾਂ ਸਕਰਬ ਕਰਨਾ, ਇਸ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਚਾਹੀਦਾ। ਦੇਖੋ ਆਪਾਂ ਇੰਨਾ ਕੁ ਪਾ ਲਿਆ, ਠੀਕ ਆ? ਤੇ ਹੁਣ ਆਪਾਂ ਇਹਦੇ 'ਚ ਕੀ ਪਾਵਾਂਗੇ, ਇੱਕ ਆਹ ਵਾਲਾ ਕੌਫੀ, ਠੀਕ ਆ? ਇਹ ਪਾਊਚ ਤਕਰੀਬਨ ਸਾਰਿਆਂ ਦੇ ਘਰਾਂ 'ਚ ਹੁੰਦੀ ਆ, ਜੇ ਕਿਸੇ ਕੋਲ ਨਹੀਂ ਹੈਗਾ ਤਾਂ ਤੁਸੀਂ ਮਤਲਬ ਕਿ ਲਿਆ ਸਕਦੇ ਹੋ ਜਿੱਥੋਂ ਮਰਜ਼ੀ, ਆਮ ਹੀ ਦੁਕਾਨਾਂ ਤੋਂ ਮਿਲ ਜਾਂਦੀ, ਤੁਹਾਨੂੰ ਪਤਾ ਹੀ ਹੈ ਇਹ। ਤੇ ਵੈਸੇ ਸਾਰਿਆਂ ਦੇ ਘਰ 'ਚ ਹੁੰਦੀ ਹੈ, ਮੈਨੂੰ ਤਾਂ ਲੱਗਦਾ ਨਹੀਂ ਕੋਈ ਘਰ ਐਵੇਂ ਦਾ ਹੋਊਗਾ ਜਿੱਥੇ ਨਾ ਹੋਊਗੀ ਕੌਫੀ, ਠੀਕ ਆ? ਪੂਰਾ ਪਾਊਚ ਪਾਉਣਾ ਪੂਰਾ ਵੀ ਪਾ ਸਕਦੇ ਹੋ, ਅੱਧਾ ਪਾਉਣਾ ਅੱਧਾ ਵੀ ਪਾ ਸਕਦੇ ਹੋ, ਠੀਕ ਆ? ਆਪਾਂ ਥੋੜ੍ਹਾ ਜਿਹਾ ਹੀ ਪਾਵਾਂਗੇ। ਜੇ ਤੁਹਾਡੇ ਲਓ ਜੀ, ਆਪਾਂ ਥੋੜ੍ਹੀ ਜਿਹੀ ਇਹ ਪਾ ਲਈ ਆ, ਦੇਖ ਲਓ ਤੁਸੀਂ, ਠੀਕ ਆ?
ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਨੂੰ ਕਾਹਦੇ ਨਾਲ ਮਿਕਸ ਕਰਨਾ ਆਪਾਂ ਤੁਹਾਨੂੰ ਉਹ ਦੱਸ ਦਿੰਦੇ ਹਾਂ। ਇੱਕ ਚੀਜ਼ ਆਪਾਂ ਨੂੰ ਹੋਰ ਚਾਹੀਦੀ ਹੈ, ਠੀਕ ਆ। ਜੇ ਤਾਂ ਤੁਸੀਂ ਤੁਹਾਡੇ ਕੋਲ ਹੈਗੀ ਹੈ ਤਾਂ ਤੁਸੀਂ ਪਾ ਸਕਦੇ ਹੋ, ਜੇ ਨਹੀਂ ਹੈਗੀ ਤਾਂ ਤੁਸੀਂ ਆਹ ਹੈਗੀ ਆਪਣੇ ਕੋਲੇ ਤਾਂ ਮਤਲਬ ਕਿ ਕਸਤੂਰੀ ਹਲਦੀ, ਠੀਕ ਆ। ਇਹ ਆਪਾਂ ਜਿਹੜੀ ਸਿੰਪਲ ਕਸਤੂਰੀ ਹਲਦੀ ਨਹੀਂ ਲਈ, ਆਪਾਂ ਇਹਨੂੰ ਤਵੇ ਤੇ ਜਿਹੜਾ ਕਿ ਭੁੰਨਿਆ ਹੋਇਆ, ਭੁੰਨੀ ਹੋਈ ਹਲਦੀ ਹੈ, ਇਹ ਮੈਂ ਅਲੱਗ ਤੋਂ ਰੱਖੀ ਹੋਈ ਆ। ਕਸਤੂਰੀ ਜਿਹੜੀ ਸਿੰਪਲ ਆ ਉਹ ਅਲੱਗ ਤੋਂ ਰੱਖੀ ਹੋਈ ਆ, ਠੀਕ ਆ। ਤੁਸੀਂ ਆ ਵੇਖੋ, ਇਹ ਐਵੇਂ ਦਾ ਕਲਰ ਹੋ ਜਾਂਦਾ ਇਹਦਾ, ਬਰਾਊਨ ਜਿਹਾ। ਮਤਲਬ ਤਵੇ ਤੇ ਪਾ ਕੇ ਇਹਨੂੰ ਬਿਲਕੁਲ ਗੈਸ ਆ ਜਿਹੜਾ ਸਿਮ ਕਰਕੇ ਇਹਨੂੰ ਭੁੰਨਣਾ। ਤਾਂ ਆਪਾਂ ਉੱਪਰ ਵੀਡੀਓ ਛੋਟੀ ਲਾ ਦਾਂਗੇ ਵੀ ਇਹਨੂੰ ਆਪਾਂ ਕਿਵੇਂ ਬਣਾਇਆ ਸੀ, ਉਹ ਵੀਡੀਓ ਦੀ ਕਲਿੱਪ ਆਪਾਂ ਉੱਪਰ ਜੋੜ ਦਾਂਗੇ, ਤਾਂ ਤੁਸੀਂ ਉਹ ਵਾਲੀ ਐਵੇਂ ਬਣਾ ਸਕਦੇ ਹੋ। ਇਹ ਇੰਨੀ ਕੁ ਵਧੀਆ ਚੀਜ਼ ਆ ਨਾ, ਬਹੁਤ ਵਧੀਆ ਕਾਰਗਰ ਆ। ਤੇ ਥੋੜੀ ਜਿਹੀ ਆਪਾਂ ਇੱਕ ਚੁੰਡੀ ਕੇ ਪਾਵਾਂਗੇ, ਠੀਕ ਆ। ਆ ਦੇਖ ਲਓ ਤੁਸੀਂ ਬਸ। ਤੇ ਤਿੰਨੇ ਚੀਜ਼ਾਂ ਆਪਾਂ ਜਿਹੜੀਆਂ ਕੀ ਪਾ ਲਈਆਂ। ਹੁਣ ਆਪਾਂ ਇਹਨਾਂ ਨੂੰ ਮਿਕਸ ਕਾਹਦੇ ਨਾਲ ਕਰਨਾ, ਆਪਾਂ ਮਿਕਸ ਇਹਨੂੰ ਗੁਲਾਬ ਜਲ ਨਾਲ ਕਰਨਾ, ਠੀਕ ਆ। ਆਪਣੇ ਕੋਲੇ ਆਹ ਵਾਲਾ ਗੁਲਾਬ ਜਲ ਆ, ਆਪਣਾ ਥੋੜਾ ਜਿਹਾ ਰਹਿ ਗਿਆ ਸੀ, ਆਪਾਂ ਨਵਾਂ ਲੈ ਕੇ ਆਂਦਾ ਦੇਖੋ ਕੱਲ। ਤੇ ਇਹਦੇ 'ਚ ਆਪਣੇ ਕੋਲ ਥੋੜਾ ਜਿਹਾ ਪਿਆ ਹਜੇ, ਆਪਾਂ ਅੱਜ ਇਹੀ ਯੂਜ਼ ਕਰ ਲੈਨੇ ਆ, ਫਿਰ ਇਹ ਫਿਨਿਸ਼ ਹੋ ਜੂਗੀ, ਫਿਰ ਇਹਨੂੰ ਆਪਾਂ ਮਤਲਬ ਕੀ ਆ ਖਾਲੀ ਕਰ ਦਾਂਗੇ, ਠੀਕ ਆ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਿੰਨਾਂ ਚੀਜ਼ਾਂ ਨੂੰ ਇਹਦੇ ਨਾਲ, ਗੁਲਾਬ ਜਲ ਨਾਲ। ਹੋਰ ਕੋਈ ਚੀਜ਼ ਨਹੀਂ ਪਾਉਣੀ, ਗੁਲਾਬ ਜਲ ਪਾਉਣਾ। Dead skin ਆ, ਤੁਹਾਡਾ ਕਲਰ ਆ ਜਿਹੜਾ ਮਤਲਬ ਕਾਲਾ ਹੋਇਆ ਪਿਆ, ਕਿਸੇ ਵੀ ਤਰ੍ਹਾਂ ਦੇ ਦਾਗ ਆ ਤੇ ਟੈਨਿੰਗ ਬਹੁਤ ਜ਼ਿਆਦਾ ਜਿਨ੍ਹਾਂ ਦੇ ਚਿਹਰੇ ਤੇ, ਉਹਨਾਂ ਦੇ ਚਿਹਰੇ ਤੇ ਇਹ Result ਆ ਜਿਹੜਾ ਇੰਨਾ ਕੁ ਵਧੀਆ ਦੇਊਗੀ, ਹੰਡਰਡ ਪਰਸੈਂਟ Result ਹੈ। ਐਕਸਪੀਰੀਅੰਸ ਵਾਲਾ ਇਹ ਤੁਹਾਨੂੰ ਦੱਸਿਆ ਵੀ ਜਿਹੜਾ ਕੀਤਾ ਹੋਇਆ ਨੁਕਤਾ ਨਾ ਅਪਲਾਈ ਟਰਾਈ ਆਪਾਂ ਉਹ ਚੀਜ਼ ਤੁਹਾਨੂੰ ਦੱਸੀ ਆ Dead skin ਵਾਸਤੇ ਤਾਂ ਖਾਸ ਕਰਕੇ ਹੀ ਹੈ, ਠੀਕ ਆ। ਲਓ ਜੀ, ਆਹ ਦੇਖੋ ਆਪਣਾ ਐਵੇਂ ਦਾ ਤਿਆਰ ਹੋ ਗਿਆ। ਹੁਣ ਆਪਾਂ ਕੀ ਕਰਨਾ ਹੈ, ਇਹਨੂੰ ਆਪਾਂ ਐਵੇਂ ਫੇਸ ਤੇ ਐਵੇਂ ਕਰਕੇ ਆਪਾਂ ਇਹਨੂੰ ਆਪਣੇ ਫੇਸ ਤੇ ਜਿਹੜਾ ਕਿ ਲਗਾਉਣਾ। ਮੇਰੇ ਨਾ ਕੱਪੜਿਆਂ ਤੇ ਡਿੱਗ ਜੂ, ਮੈਨੂੰ ਉੱਥੇ ਲਾ ਰੱਖ ਲੈਣ ਦੋ ਉੱਪਰ, ਕਿਉਂਕਿ ਇਹ ਸਕਰੱਬ ਦੀ ਤਰ੍ਹਾਂ ਨਾ ਸਕਰੱਬ ਆ, ਇਸ ਕਰਕੇ। ਲਓ ਜੀ, ਐਵੇਂ ਆਪਾਂ ਜਿਹੜਾ ਕੀ ਆ ਪਹਿਲਾਂ ਲਾ ਲੈਣਾ ਤੇ ਇਹਦੀ ਦਸ ਪੰਦਰਾਂ ਮਿੰਟ ਇਹਨੂੰ ਐਂ ਕਰਕੇ ਸਕਰਬਿੰਗ ਕਰਨੀ ਹੈ, ਠੀਕ ਆ। ਇਹ ਦਾਣੇਦਾਰ ਆ ਵੇਖੋ, ਇਹ ਲੱਗਦਾ ਨਹੀਂ ਉੱਪਰ, ਖੜਦਾ ਨਹੀਂ, ਬਸ ਇਹਦੀ ਸਕਰਬਿੰਗ ਹੀ ਹੋਊ।
ਐਵੇਂ ਕਰਕੇ ਜਿਵੇਂ ਇੱਥੋਂ ਮਤਲਬ ਇੱਥੋਂ ਹੋਰ ਹੀ ਤਰ੍ਹਾਂ ਦੀ ਸਕਿਨ ਹੋਈ ਪਈ ਹੁੰਦੀ ਆ ਖਰਾਬ ਜੀ, ਉਸ ਚੀਜ਼ ਨੂੰ ਇਹ ਬਹੁਤ ਛੇਤੀ ਜਿਹੜਾ ਕਿ ਠੀਕ ਕਰ ਦੂਗਾ। ਹਫ਼ਤੇ ਬਾਅਦ ਤੁਹਾਨੂੰ Result ਆ ਤੁਹਾਨੂੰ ਆਪਣੇ ਆਪ ਹੀ ਮਿਲ ਜੂਗਾ। ਬਸ ਇਹਨੂੰ ਕਦੋਂ ਵੀ ਤੁਸੀਂ ਕਰ ਸਕਦੇ ਹੋ, ਦਿਨ ਨੂੰ, ਰਾਤ ਨੂੰ, ਜਦੋਂ ਵੀ ਤੁਹਾਨੂੰ ਲੱਗੇ ਵੀ ਤੁਹਾਡੇ ਕੋਲ ਟਾਈਮ ਹੈਗਾ, ਦੁਪਹਿਰੇ ਜਦੋਂ ਵੀ ਤੁਹਾਡੇ ਕੋਲ ਟਾਈਮ ਹੋਵੇ ਦਸ ਪੰਦਰਾਂ ਮਿੰਟ, ਕਿਉਂਕਿ ਇਹਦੇ 'ਚ ਆਪਾਂ ਸਿਰਫ ਨੈਚੁਰਲ ਚੀਜ਼ਾਂ ਪਾਈਆਂ, ਕੋਈ ਇਸ ਚੀਜ਼ ਦਾ ਸਾਈਡ ਇਫੈਕਟ ਨਹੀਂ, ਕੋਈ ਵੀ ਸਕਿਨ ਵਾਲਾ ਇਹਨੂੰ ਯੂਜ਼ ਕਰ ਸਕਦਾ, ਠੀਕ ਆ। ਸਭ ਤੋਂ ਪਹਿਲੇ ਨੰਬਰ 'ਤੇ ਆਪਾਂ ਚੌਲਾਂ ਦਾ ਆਟਾ, ਚੌਲਾਂ ਦਾ ਆਟਾ ਤੁਹਾਨੂੰ ਪਤਾ ਹੀ ਆ ਵੀ ਆਪਣੀ ਸਕਿਨ ਵਾਸਤੇ ਕਿੰਨਾ ਜ਼ਿਆਦਾ ਵਧੀਆ। ਕੋਰੀਅਨ ਜਿਹੜੀ ਕੋਰੀਅਨ ਗਲਾਸ ਸਕਿਨ ਆ, ਉਹ ਚੌਲਾਂ ਦਾ ਆਟਾ ਬਹੁਤ ਜ਼ਿਆਦਾ ਬੈਸਟ ਆ, ਠੀਕ ਆ। ਇਹਦਾ ਸੀਰਮ ਵੀ ਆਪਣੇ ਕੋਲ ਹੈਗਾ ਚੌਲਾਂ ਦਾ, ਜਿਹੜਾ ਕਿ ਆਪਾਂ ਹੇਅਰ 'ਤੇ ਵੀ ਯੂਜ਼ ਕਰਦੇ ਹਾਂ ਤੇ ਆਪਣੇ ਫੇਸ 'ਤੇ ਵੀ ਯੂਜ਼ ਕਰਦੇ ਹਾਂ, ਠੀਕ ਆ। ਸਕਰੱਬ ਵੀ, ਪੈਕ ਵੀ। ਇਹਦਾ ਨਾ ਪੈਕ ਬਹੁਤ ਘੱਟ ਲੱਗਦਾ ਕਿਉਂਕਿ ਇਹ ਬਰੀਕ ਨਹੀਂ ਪੀਸਿਆ ਜਾਂਦਾ, ਬਿਲਕੁਲ ਫਾਈਨ ਪਾਊਡਰ ਨਹੀਂ ਬਣਦਾ ਇਹਦਾ, ਪਤਾ ਨਹੀਂ ਕੀ ਗੱਲ ਹੈ, ਥੋੜ੍ਹਾ ਜਿਹਾ ਦਰਦਰਾ ਰਹਿ ਜਾਂਦਾ। ਤੇ ਗੁਲਾਬ ਜਲ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਿੰਨੀ, ਗੁਲਾਬ ਜਲ ਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਕਿੰਨੇ ਵਧੀਆ ਚੀਜ਼ ਹੈਗੀ ਆ। ਇਹਦਾ ਮਤਲਬ ਨਾ ਸਪਰੇਅ ਵੀ ਤੁਸੀਂ ਦੋ ਤਿੰਨ ਵਾਰੀ ਮਤਲਬ ਆਪਦੇ ਫੇਸ 'ਤੇ ਜ਼ਰੂਰ ਲਗਾਇਆ ਕਰੋ, ਠੀਕ ਆ, ਦਿਨ 'ਚ।
Foundation fabric.
ਆਹ ਦੇਖੋ ਹੁਣ ਆਪਣੇ ਕੋਲ ਨਾ ਮੇਰੇ ਹੱਥ ਗੰਦੇ ਆ, ਮੇਰੇ ਤੋਂ ਉੱਪਰੋਂ ਪੱਟਿਆ ਹੀ ਨਹੀਂ ਜਾਂਦਾ। ਚੱਲ ਮੈਂ ਆਹ ਵਾਲਾ ਹੀ ਥੋੜ੍ਹਾ ਜਿਹਾ ਹੋਰ ਲਗਾ ਲੈਣਾ ਕਿਉਂਕਿ ਇਹ ਜ਼ਿਆਦਾ ਡਰਾਈ ਹੋ ਗਿਆ ਨਾ, ਸੁੱਕ ਗਿਆ ਇਸ ਕਰਕੇ। ਤੁਸੀਂ ਇੱਕ ਦੋ ਵਾਰੀ ਇਹਦੀ ਸਪਰੇਅ ਲਾ ਕੇ ਫਿਰ ਦੁਬਾਰਾ ਕਰ ਲੈਣਾ, ਠੀਕ ਹੈ। ਇਹਦਾ ਨਾ ਮੇਰਾ ਦੂਸਰੇ ਦਾ ਇਹਦਾ ਪਾਈਪ ਜਿਹੀ ਟੁੱਟ ਗਈ ਸੀ, ਇਸ ਕਰਕੇ ਇਹਦੇ 'ਚ ਦੂਸਰੇ 'ਚ ਤਾਂ ਹੁਣ ਪਾਈਪ ਆਈ ਆ, ਸਹੀ ਆ ਉਹ। ਇਹਦੀ ਵੀ ਪਹਿਲਾਂ ਸੀਗੀ ਪਰ ਹੁਣ ਟੁੱਟ ਗਈ ਸੀਗੀ ਤੇ ਪਤਾ ਨਹੀਂ ਇੱਕ ਦਿਨ ਮੈਂ ਕੀ ਕਰਨ ਲੱਗੀ। ਲਓ ਜੀ ਦੇਖੋ ਤੁਸੀਂ, ਐਵੇਂ ਕਰਕੇ ਚੰਗੀ ਤਰ੍ਹਾਂ ਸਕਰੱਬ ਕਰਨੀ ਹੈ, ਠੀਕ ਹੈ। ਇਹਦੇ ਨਾਲ ਤੁਸੀਂ ਤੁਹਾਡੇ ਇੱਥੇ ਜਿਹੜੇ ਬਲੈਕ ਹੈਡਸ ਬਣ ਜਾਂਦੇ ਆ ਨੋਜ਼ ਤੇ, ਉਹ ਵੀ ਰਿਮੂਵ ਹੋ ਜਾਣਗੇ। ਤੁਸੀਂ ਐਵੇਂ ਕਰਕੇ ਸਪੈਸ਼ਲ ਇੱਥੇ ਮਸਾਜ ਕਰਨੀ ਇਸ ਚੀਜ਼ ਦੀ, ਤੁਹਾਡੀ ਟੈਨਿੰਗ ਆ ਜਿਹੜੀ ਪੂਰੀ ਤਰ੍ਹਾਂ ਰਿਮੂਵ ਹੋ ਜਾਊਗੀ। ਲਓ ਜੀ ਹੁਣ ਆਪਾਂ ਨੂੰ ਦਸ ਮਿੰਟ ਹੋ ਗਏ ਆ ਮਸਾਜ ਕਰੀ ਜਾਂਦੇ ਨੂੰ, ਹੁਣ ਆਪਾਂ ਐਵੇਂ ਛੱਡ ਦਿਆਂਗੇ ਦਸ ਮਿੰਟ, ਇਹਨੂੰ ਐਵੇਂ ਛੱਡ ਦੇਣਾ ਬਾਅਦ ਚੋਂ, ਠੀਕ ਆ। ਦਸਾਂ ਮਿੰਟਾਂ ਬਾਅਦ ਜਿਹੜਾ ਕਿ ਆਪਾਂ ਆਪਣਾ ਫੇਸ ਆ ਜਿਹੜਾ ਵਾਸ਼ ਕਰ ਲੈਣਾ ਸਿੰਪਲ ਪਾਣੀ ਨਾਲ ਤੇ ਬਸ, ਹੋਰ ਆਪਾਂ ਕੁਛ ਨਹੀਂ ਲਗਾਉਣਾ ਗਾ, ਠੀਕ ਆ। ਤੇ ਲਓ ਜੀ ਹੁਣ ਦੇਖੋ ਤੁਸੀਂ, Dead skin ਦਾ ਇੱਕ ਸਭ ਤੋਂ ਪੱਕਾ ਤੇ ਬੈਸਟ ਇਹ, ਠੀਕ ਆ। ਲਓ ਲਓ ਜੀ, ਹੁਣ ਆਪਣਾ ਇਹ ਸੁੱਕਣਾ ਜਿਹੜਾ ਕਿ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਜਿਹੜਾ ਕੀ ਆ ਦਸ ਪੰਦਰਾਂ ਮਿੰਟ ਬਾਅਦ ਆਪਾਂ ਇਹਨੂੰ ਜਿਹੜਾ ਕਿ ਫੇਸ ਆ ਵਾਸ਼ ਕਰ ਲਾਂਗੇ ਤੇ ਉਸ ਤੋਂ ਬਾਅਦ Result ਆ ਜਿਹੜਾ ਦੇਖਿਓ ਤੁਸੀਂ, ਕਿਉਂਕਿ ਇਹਦੇ ਨਾਲ ਨਾ ਇਹ ਸਕਰਬ ਆ, ਸਕਰਬ ਦੀ ਤਰ੍ਹਾਂ, ਤੇ ਇਹ ਫੇਸ ਨੂੰ ਵਾਈਟ ਵੀ ਕਰਦਾ, ਸਕਿਨ ਨੂੰ ਮਤਲਬ ਵਾਈਟ ਵੀ ਕਰਦਾ, ਫੇਅਰ ਵੀ ਕਰਦਾ ਤੇ ਸਕਿਨ ਤੋਂ ਦਾਗ ਧੱਬੇ ਵੀ ਹਟਾਉਂਦਾ। ਚੌਲਾਂ ਦਾ ਆਟਾ ਇੰਨੀ ਜ਼ਿਆਦਾ ਵਧੀਆ ਚੀਜ਼ ਆ ਤੇ ਗੁਲਾਬ ਜਲ ਤਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਕਿੰਨੀ ਵਧੀਆ ਚੀਜ਼ ਆ, ਤੇ ਹਲਦੀ ਜਿਹੜੀ ਐਂਟੀ ਬੈਕਟੀਰੀਅਲ ਹੁੰਦੀ ਆ ਉਵੇਂ ਹੀ ਆਪਾਂ ਨੂੰ ਇਹ, ਪਰ ਬਹੁਤ ਜ਼ਿਆਦਾ ਉਸ ਤੋਂ ਵੀ ਵਧੀਆ Result ਹੈ ਇਸ ਹਲਦੀ ਦੇ, ਭੁੰਨੀ ਹੋਈ ਹਲਦੀ ਦੇ। ਤੁਸੀਂ ਟਰਾਈ ਜ਼ਰੂਰ ਕਰਿਓ ਇਸ ਚੀਜ਼ ਨੂੰ, ਠੀਕ ਆ। ਤੇ ਇੱਕ ਭੈਣ ਦਾ Dead skin ਵਾਸਤੇ ਸੀਗਾ ਕਮੈਂਟ, ਤੇ ਉਹ ਇਹ ਚੀਜ਼ ਨੂੰ ਜਿਹੜਾ ਕਿ ਟਰਾਈ ਕਰਕੇ ਦੇਖ ਲੈਣ। ਆਪਾਂ ਪਹਿਲਾਂ ਵੀ ਵੀਡੀਓ ਪਾਈ ਹੋਈ ਆ ਇਸ ਤੇ Dead skin ਤੇ, ਤਾਂ ਉਹ ਵੀ ਟਰਾਈ ਕਰ ਲੈਣ, ਉਹ ਵੀ ਅਪਲਾਈ ਕਰ ਲਿਆ ਕਰਨ ਤੇ ਇਹ ਚੀਜ਼ ਵੀ ਅਪਲਾਈ ਕਰ ਲਿਆ ਕਰਨ। ਪਰ ਇਹਨੂੰ ਜਦੋਂ ਤੁਸੀਂ ਕਰਨਾ ਸ਼ੁਰੂ ਕਰਨਾ, ਇੱਕ ਹਫ਼ਤਾ ਲਗਾਤਾਰ ਕਰਨਾ, ਉਸ ਤੋਂ ਬਾਅਦ ਤੁਸੀਂ ਇੱਕ ਇੱਕ ਮਤਲਬ ਦਿਨ ਛੱਡ ਕੇ ਕਰਨਾ ਸ਼ੁਰੂ ਕਰ ਦੇਣਾ, ਠੀਕ ਆ। ਤੇ ਕਿਉਂਕਿ ਜਦੋਂ ਆਪਾਂ ਨੂੰ Result ਆ ਜਿਹੜਾ ਇਹਦਾ ਥੋੜ੍ਹਾ ਜਿਹਾ ਹੌਲੀ ਹੌਲੀ ਮਿਲੂਗਾ, ਐਂ ਤਾਂ ਹੈ ਨਹੀਂ ਤੁਸੀਂ ਵੀ ਇੱਕ ਦਿਨ ਕਰ ਲਿਆ। ਕਿਸੇ ਵੀ ਚੀਜ਼ ਦਾ ਕੋਈ ਵੀ Result ਆ ਜਿਹੜਾ, ਫੇਸ਼ੀਅਲ ਵੀ ਆਪਾਂ ਉਦੋਂ ਹੀ ਕਰਵਾ ਕੇ ਆਉਣੇ ਆ ਪਾਰਲਰ ਤੇ, ਉਹਦੇ ਉਹਦਾ Result ਨਹੀਂ ਮਿਲਦਾ, ਠੀਕ ਆ। ਉਹ ਕਹਿ ਦਿੰਦੇ ਜੀ ਤੀਜੇ ਦਿਨ ਗਲੋ ਆਊਗਾ, ਦੂਜੇ ਦਿਨ ਗਲੋ ਆਊਗਾ, ਠੀਕ ਆ। ਮਹਿੰਦੀ ਵੀ ਲਾਉਣੇ ਆਪਾਂ ਹੱਥਾਂ ਤੇ, ਉਹਦਾ ਵੀ ਕਹਿ ਦਿੰਦੇ ਆ ਤੀਜੇ ਦਿਨ ਉਹ ਕਾਲੀ ਹੁੰਦੀ ਆ। ਤਾਂ ਇਸ ਕਰਕੇ ਕੋਈ ਵੀ ਚੀਜ਼ ਆ ਜਿਹੜੀ ਟਰਾਈ ਕਰਦੇ ਹੁੰਦੇ ਆ, ਕੋਈ ਵੀ ਹੋਮ ਰੈਮਡੀ ਅਪਲਾਈ ਕਰਦੇ ਹੁੰਦੇ ਆ, ਤਾਂ ਉਹਦਾ Result ਆ ਜਿਹੜਾ ਥੋੜ੍ਹਾ ਜਿਹਾ ਸਬਰ ਰੱਖ ਕੇ ਉਡੀਕ ਕਰ ਲਿਆ ਕਰੋ, ਪਰ ਮਿਲਦਾ ਜ਼ਰੂਰ ਆ, ਠੀਕ ਆ। ਇਹਨਾਂ ਦੇ ਕੋਈ ਸਾਈਡ ਇਫੈਕਟ ਨਹੀਂ ਹੈਗੇ ਗੇ, ਬਹੁਤ ਜ਼ਿਆਦਾ ਵਧੀਆ ਇਹ ਨੁਕਤੇ ਹੁੰਦੇ ਆ। ਆਪਾਂ ਸਿਰਫ ਤੁਹਾਨੂੰ ਉਹੀ ਚੀਜ਼ਾਂ ਦੱਸਦੇ ਹਾਂ ਜਿਹੜੀਆਂ ਆਪਾਂ ਅਪਲਾਈ ਕਰਦੇ ਹਾਂ, ਕਿਉਂਕਿ ਮੈਂ ਕੋਈ ਵੀ ਚੀਜ਼ ਤੁਹਾਨੂੰ ਐਵੇਂ ਨਹੀਂ ਦੱਸਦੀ ਵੀ ਸਿਰਫ ਬੋਲ ਕੇ ਦੱਸਦੀ, ਮੈਂ ਸਿਰਫ ਆਪਦੇ ਫੇਸ ਤੇ ਲਗਾ ਕੇ ਤੁਹਾਨੂੰ ਉਹ ਚੀਜ਼ ਦੱਸਦੀ ਹਾਂ ਵੀ ਆਹ ਚੀਜ਼ ਬਹੁਤ ਵਧੀਆ ਹੈਗੀ ਆ। ਤੇ ਚਲੋ ਜੀ ਠੀਕ ਆ, ਮਿਲਦੇ ਆ ਫਿਰ ਕੱਲ੍ਹ ਨੂੰ ਕੁਛ ਨਵਾਂ ਲੈ ਕੇ ਤੁਹਾਡੇ ਲਈ, ਤੇ ਅੱਜ ਲਈ ਇੰਨਾ ਹੀ।